ਤਰਸੇਮ ਲਾਟਰੀ ਸਟਾਲ ਵੱਲੋਂ ਕੀਤਾ ਗਿਆ ਪਿੰਡ ਜੋਗੀ ਮਾਜਰਾ ਵਿਖੇ ਨਵੇਂ ਲਾਟਰੀ ਸਟਾਲ ਦਫ਼ਤਰ ਦਾ ਸ਼ੁਭ ਮਹੂਰਤ। ਜੀ ਹਾਂ, ਪਿਛਲੇ ਦਿਨੀ ਗਿਆਰਾਂ ਅਗਸਤ ਦਿਨ ਐਤਵਾਰ ਨੂੰ ਤਰਸੇਮ ਲਾਟਰੀ ਸਟਾਲ ਕੁੱਪ ਕਲਾਂ ਬੱਸ ਸਟੈਂਡ ਵਾਲਿਆਂ ਵੱਲੋਂ ਉਹਨਾਂ ਦੇ ਆਪਣੇ ਪਿੰਡ ਜੋਗੀ ਮਾਜਰਾ ਵਿਖੇ ਨਵੇਂ ਲਗਾਏ ਲਾਟਰੀ ਸਟਾਲ ਦਾ ਕੀਤਾ ਗਿਆ ਸ਼ੁਭ ਮਹੂਰਤ। ਇਸ ਮੌਕੇ ਸੰਤ ਬਾਬਾ ਸਮਾਇਲਪੁਰੀ ਜੀ ਜੋਗੀ ਮਾਜਰਾ ਵਾਲਿਆਂ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਅਤੇ ਰਿਬਨ ਕੱਟ ਕੇ ਰਸਮ ਕੀਤੀ ਗਈ। ਇਸ ਮੌਕੇ ਨਵੇਂ ਸਟਾਲ ਦਾ ਸ਼ੁਭ ਮਹੂਰਤ ਮੌਕੇ ਆਸ਼ੀਰਵਾਦ ਵੀ ਦਿੱਤਾ ਗਿਆ। ਇਸ ਮੌਕੇ ਨਾਲ ਲੱਗਦੇ ਪਿੰਡ ਤੋਂ ਅਤੇ ਪਿੰਡ ਜੋਗੀ ਮਾਜਰਾ ਤੋਂ ਅਨੇ- ਅਨੇਕਾਂ ਹੀ ਲੋਕਾਂ ਨੇ ਤੇ ਮੁੱਖ ਮਹਿਮਾਨਾਂ ਨੇ ਹਾਜ਼ਰੀ ਭਰੀ। ਇਸ ਮੌਕੇ ਗੱਲਬਾਤ ਕਰਦਿਆਂ ਤਰਸੇਮ ਲਾਟਰੀ ਸਟਾਲ ਨੇ ਦੱਸਿਆ ਕਿ ਸਾਡੇ ਕੋਲ ਲੋਕ ਦੂਰੋਂ ਦੂਰੋਂ ਲਾਟਰੀ ਦੀਆਂ ਟਿਕਟਾਂ ਦੀ ਖਰੀਦਦਾਰੀ ਕਰਨ ਲਈ ਆਉਂਦੇ ਹਨ ਅਤੇ ਆਪਣੀ ਕਿਸਮਤ ਅਜਮਾਉਂਦੇ ਹਨ। ਉਹਨਾਂ ਹੋਰ ਗੱਲਬਾਤ ਕਰਦਿਆਂ ਦੱਸਿਆ ਕਿ ਸਾਡੇ ਕੋਲ ਟਿਕਟ ਖਰੀਦ ਕਰ ਹੁਣ ਤੱਕ ਅਨੇਕਾਂ ਹੀ ਪਰਿਵਾਰ ਲੱਖਪਤੀ ਬਣ ਚੁੱਕੇ ਹਨ, ਜਿਨ੍ਹਾਂ ਦੀ ਗਿਣਤੀ ਪੰਦਰਾਂ ਤੋਂ ਸੋਲਾਂ ਦੇ ਕਰੀਬ ਹੈ ਅਤੇ ਉਹ ਪਰਿਵਾਰ ਆਸ-ਪਾਸ ਦੇ ਪਿੰਡਾਂ ਦੇ ਹੀ ਰਹਿਣ ਵਾਲੇ ਹਨ, ਜਿਨ੍ਹਾਂ ਵਿੱਚੋਂ ਕੁਝ ਪੁਲਿਸ ਮੁਲਾਜ਼ਮ, ਮਜ਼ਦੂਰ, ਮਿਸਤਰੀ ਅਤੇ ਦੁਕਾਨਦਾਰ ਵੀ ਹਨ। ਇਸ ਮੌਕੇ ਤਰਸੇਮ ਸਿੰਘ ਜੋਗੀ ਮਾਜਰਾ, ਗੁਰਜੀਤ ਸਿੰਘ, ਪ੍ਰਕਾਸ਼ ਸਿੰਘ, ਜੋਗਾ ਸਿੰਘ, ਬਲਜੀਤ ਸਿੰਘ, ਕਾਕਾ ਸਿੰਘ, ਨਿਰਮਲ ਸਿੰਘ, ਸਤਵੰਤ ਸਿੰਘ, ਸੋਹਣ ਸਿੰਘ, ਲਖਵੀਰ ਸਿੰਘ, ਹੈਪੀ ਸਿੰਘ, ਪੰਮੂ ਸਿੰਘ, ਜੋਰਾ ਸਿੰਘ, ਕੁਲਵਿੰਦਰ ਸਿੰਘ, ਅਵਤਾਰ ਸਿੰਘ ਆਦਿ ਹਾਜ਼ਰ ਸਨ। ਮਲੌਦ ਕੁੱਪ ਕਲਾਂ ਤੋਂ ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡੇ ਨਾਲ ਮੌਜੂਦ ਹਨ ਇਸ ਟਾਈਮ ਤਰਸੇਮ ਸਿੰਘ ਜੀ, ਜਿਨ੍ਹਾਂ ਵੱਲੋਂ ਕਿ ਅੱਜ ਲਾਟਰੀ ਸਟਾਲ ਖੋਲ੍ਹੀ ਗਈ ਆ ਪਿੰਡ ਜੋਗੀ ਮਾਜਰਾ ਵਿਖੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, thank you ਜੀ।
ਤਰਸੇਮ ਸਿੰਘ ਜੀ, ਅੱਜ ਤੁਸੀਂ ਜੋਗੀ ਮਾਜਰਾ ਆਪਣੇ ਪਿੰਡ ਦੇ ਵਿੱਚ ਸਟਾਲ ਖੋਲ੍ਹੀ ਆ, ਕੀ ਕਹਿਣਾ ਚਾਹੋਗੇ?
ਪਿੰਡ ਦੇ ਵਿੱਚ ਦੇਖੋ, ਹੁਣ ਕਈ ਵੀਰ ਪਿੰਡ ਤੋਂ ਜਾਂਦੇ ਨੇ ਟਿਕਟਾਂ ਪਾਉਣ, ਸਾਡੇ ਪਿੰਡ ਦੇ ਖਾਸ ਕਰਕੇ, ਕਿਉਂਕਿ ਸਾਡੇ ਪਿੰਡ ਦੇ ਜ਼ਿਆਦਾਤਰ ਲੋਕ ਟਿਕਟਾਂ ਪਾਉਂਦੇ ਨੇ ਅਤੇ ਸਾਡੇ ਪਿੰਡ ਦਿਆਂ ਨੂੰ ਕਾਫੀ ਇਨਾਮ ਲੱਗੇ ਨੇ।
ਜੀ।
ਕਈ ਸਾਡੇ ਕਸਟਮਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੋ ਦੋ ਵਾਰੀ ਵੀ ਇਨਾਮ ਲੱਗਿਆ ਜੀ।
ਜੀ।
ਇਹ ਅੱਜ ਮਹੂਰਤ ਕੀਤਾ ਗਿਆ ਜੀ ਗਿਆਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਪਿੰਡ ਜੋਗੀ ਮਾਜਰਾ ਦੇ ਵਿੱਚ, ਜਿਹੜਾ ਮੇਰਾ ਮਤਲਬ ਖਾਸ ਪਿੰਡ ਮੇਰਾ ਜੋਗੀ ਮਾਜਰਾ, ਉੱਥੇ ਅੱਜ ਅਸੀਂ ਮਹੂਰਤ ਕਰਿਆ।
ਜੀ। ਜੀ।
ਅਤੇ ਪਹਿਲਾ ਕਾਊਂਟਰ ਸਾਡਾ ਮਲੇਰਕੋਟਲਾ ਤੋਂ ਲੁਧਿਆਣਾ ਰੋਡ 'ਤੇ ਕੁੱਪ ਕਲਾਂ ਦੇ ਵਿੱਚ ਪੈਂਦਾ ਜੀ, ਬੱਸ ਸਟੈਂਡ ਦੇ ਵਿੱਚ।
ਜੀ।
ਅਤੇ ਮੈਂ ਜ਼ਿਆਦਾਤਰ ਉੱਥੇ ਹੀ ਬਹਿਣਾ ਗਾ। ਇਹ ਕਾਊਂਟਰ ਅਸੀਂ ਅੱਜ ਨਵਾਂ ਖੋਲ੍ਹਿਆ, ਕਿਉਂਕਿ ਜਿਹੜਾ ਉੱਥੇ ਥੋੜ੍ਹੀ ਜਗ੍ਹਾ ਦੀ ਦਿੱਕਤ ਆਉਣ ਕਰਕੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਅਤੇ ਉਹਦੇ ਵਿੱਚ ਮਤਲਬ ਹਰ ਇੱਕ ਕਸਟਮਰ ਕਹਿੰਦਾ ਵੀ ਸਾਡੇ ਘਰ ਤੱਕ ਟਿਕਟ ਪਹੁੰਚੇ।
ਜੀ। ਜੀ। ਜੀ।
ਜ਼ਿਆਦਾਤਰ ਮੈਨੂੰ ਫੋਨ ਆਉਂਦੇ ਰਹਿੰਦੇ ਆ ਹਰਿਆਣੇ ਚੋਂ, ਹਿਮਾਚਲ ਚੋਂ, ਇੱਦਾਂ ਬਾਹਰੋਂ ਵੀ ਫੋਨ ਆਉਂਦੇ ਆ, ਪੰਜਾਬ ਦੇ ਵਿੱਚੋਂ ਵੀ। ਮੈਂ ਜ਼ਿਆਦਾਤਰ ਟਿਕਟਾਂ ਡਾਕ ਡਾਕ ਰਾਹੀਂ ਭੇਜਦਾ ਰਹਿੰਦਾ।
ਜੀ।
ਸੋ ਇਹਦੇ ਕਰਕੇ ਮੈਂ ਇਹ ਦਫ਼ਤਰ ਖੋਲ੍ਹਿਆ ਜੀ ਅੱਜ, ਜਿਹਦੇ ਵਿੱਚ ਹੁਣ ਆਪਣਾ ਰੱਖੜੀ ਬੰਪਰ ਚੱਲ ਰਿਹਾ ਜੀ।
ਜੀ। ਜੀ।
ਪੰਜਾਬ ਸਰਕਾਰ ਦਾ ਆਹ ਰੱਖੜੀ ਬੰਪਰ ਆ ਜੀ, ਜਿਹਦਾ ਚੌਵੀ ਤਰੀਕ ਦਾ ਡਰਾ ਜੀ ਪੰਜਾਬ ਸਰਕਾਰ ਦਾ।
ਜੀ। ਜੀ।
ਅਤੇ ਇਹਦੇ ਵਿੱਚ ਫਸਟ ਪ੍ਰਾਈਜ਼ ਢਾਈ ਕਰੋੜ ਦਾ ਜੀ, ਦਸ ਦਸ ਲੱਖ ਦੇ ਪ੍ਰਾਈਜ਼ ਨੇ ਦਸ, ਪੰਜ ਪੰਜ ਲੱਖ ਦੇ ਦਸ ਪ੍ਰਾਈਜ਼ ਨੇ ਜੀ।
ਜੀ।
ਅਤੇ ਬਾਕੀ ਹੋਰ ਬਹੁਤ ਸਾਰੇ ਪ੍ਰਾਈਜ਼ ਨੇ ਜੀ।
ਇਸ ਦੀ ਟਿਕਟ ਦੀ ਕੀ ਕੀਮਤ ਹੈ ਜੀ?
ਇਹ ਟਿਕਟ ਪੰਜ ਸੌ ਰੁਪਏ ਦਾ ਟਿਕਟ ਆ ਜੀ। ਇਹ ਟਿਕਟ ਜੇ ਕੋਈ ਵੀਰ ਮਤਲਬ ਘਰੇ ਮੰਗਵਾਉਣੀ ਚਾਹੁੰਦਾ ਤਾਂ ਮਤਲਬ ਉਹਨੂੰ ਆਪਾਂ ਘਰੇ ਡਾਕ ਰਾਹੀਂ ਭੇਜਾਂਗੇ ਟਿਕਟ। ਸਾਡਾ WhatsApp number, Google Pay number ਚੱਲਦਾ ਗਾ।
ਤੇ ਇਹ ਟਿਕਟ ਮਤਲਬ ਆਪਾਂ ਘਰੇ ਭੇਜਾਂਗੇ।
ਅੱਛਾ ਜੀ, ਘਰੇ ਭੇਜਣ ਦਾ ਕੋਈ ਐਕਸਟਰਾ ਚਾਰਜ ਵੀ ਲੱਗਦਾ ਜਾਂ ਬਿਲਕੁਲ ਫ੍ਰੀ ਹੈ ਜੀ?
ਜੇ ਕੋਈ ਵੀ ਇਹਦਾ ਅਗਰ ਤੁਸੀਂ ਇੱਕ ਟਿਕਟ ਮੰਗਵਾਉਂਦੇ ਹੋ, ਚਾਹੇ ਦੋ ਮੰਗਾ ਲਓ, ਚਾਹੇ ਪੰਜ ਮੰਗਾ ਲਓ ਜੀ, ਇਹਦੇ ਸਿਰਫ ਪੰਜਾਹ ਰੁਪਏ ਲੱਗਣਗੇ ਜੀ ਤੁਹਾਨੂੰ, ਡਿਲੀਵਰੀ ਚਾਰਜ ਪੰਜਾਹ ਰੁਪਏ।
ਜੀ। ਜੀ।
ਹੁਣ ਕਈ ਵਾਰੀ ਕਈ ਵੀਰ ਪਾਉਂਦੇ ਨੇ ਐਡ, ਉਹਦੇ ਵਿੱਚ ਉਹ ਸੌ ਸੌ ਦੋ ਦੋ ਸੌ ਵੀ ਲਈ ਜਾਂਦੇ ਨੇ ਜੀ ਚਾਰਜ, ਪਰ ਸਿਰਫ ਇਹਦੇ ਆਪਾਂ ਪੰਜਾਹ ਰੁਪਏ ਰੱਖੇ ਨੇ ਜੀ। ਜਿਹੜਾ ਖਰਚਾ ਮਤਲਬ ਡਾਕ ਦਾ, ਉਹ ਆਪਾਂ ਪੰਜਾਹ ਰੁਪਏ ਹੀ ਲੈਣਾ ਜੀ ਇਹਦਾ।
ਜੀ।
ਇਹ ਟਿਕਟ ਤੁਹਾਡੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਘਰ ਪਹੁੰਚ ਜਾਣੀ ਹੈ ਜੀ ਟਿਕਟ।
ਜੀ।
ਹਾਂਜੀ।
ਅੱਛਾ ਤਰਸੇਮ ਜੀ, ਤੁਹਾਡੀ ਸਟਾਲ ਦੇ ਵਿੱਚੋਂ ਤੇ ਲੋਕ ਦੂਰੋਂ ਦੂਰੋਂ ਪਹੁੰਚਦੇ ਨੇ ਟਿਕਟ ਪਾਉਣ ਲਈ, ਕਦੇ ਕਿਸੇ ਨੂੰ ਕਿੰਨਾ ਕਿੰਨਾ ਕੁ ਇਨਾਮ ਲੱਗਿਆ, ਕਿੰਨਾ ਕਿੰਨੇ ਕੁ ਪਰਿਵਾਰਾਂ ਨੂੰ ਫਾਇਦਾ ਹੋਇਆ ਤੁਹਾਡੇ ਕੋਲੋਂ ਲਾਟਰੀ ਪਾਉਣ ਤੇ?
ਸਾਡੇ ਕੋਲੋਂ ਜੀ ਮਤਲਬ ਪ੍ਰਾਈਜ਼ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਲੱਖਪਤੀ ਅਸੀਂ ਬਣਾ ਚੁੱਕੇ ਹਾਂ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ।
ਜੀ। ਜੀ।
ਨੰਬਰ ਇੱਕ ਤੇ ਇੱਕ ਤਾਂ ਗਾਹਕ ਨੂੰ ਇਹ ਬੇਨਤੀ ਕਰਦਾ ਜੀ ਵੀ ਵਹਿਮਾਂ 'ਚ ਨਾ ਪਾਓ। ਇਹਦੇ ਵਿੱਚ ਟਿਕਟ ਤੁਸੀਂ ਖਰੀਦੋ, ਜਿਹਨੂੰ ਵੀ ਮੰਨਦੇ ਉਹਦਾ ਨਾਂ ਲੈ ਕੇ ਟਿਕਟ ਖਰੀਦੋ।
ਜੀ।
ਅਗਰ ਤੁਹਾਡੀ ਕਿਸਮਤ ਦੇ ਵਿੱਚ ਲੱਖਪਤੀ ਜਾਂ ਕਰੋੜਪਤੀ ਬਣਨਾ ਲਿਖਿਆ ਤਾਂ ਉਹ ਤੁਸੀਂ ਬਣ ਜਾਓਗੇ।
ਜੀ।
ਇਹਦੇ ਵਿੱਚ ਕੋਈ ਰਾਸ਼ੀ, ਕੋਈ ਜਨਮ ਤਰੀਕ, ਇੱਦਾਂ ਦੇ ਵਹਿਮਾਂ 'ਚ ਨਾ ਪਾਓ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਵੀਡੀਓ ਚੱਲਦੀਆਂ ਨੇ ਇੱਦਾਂ ਦੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ, ਜਨਮ ਤਰੀਕ ਲਿਆਓ, ਆਹ ਲਿਆਓ, ਉਹ ਲਿਆਓ।
ਜੀ।
ਇੱਦਾਂ ਦਾ ਇਹਦੇ ਵਿੱਚ ਕੋਈ ਨਹੀਂ। ਇਹ ਕਿਸਮਤ ਦੀ ਖੇਡ ਆ ਜੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਨਾ ਕੋਈ ਬਾਬਾ, ਨਾ ਕੋਈ ਪੰਡਤ ਇਹਨੂੰ ਕੋਈ ਨੰਬਰ ਨਹੀਂ ਦੱਸ ਸਕਦਾ ਜੀ।
ਜੀ।
ਸਾਡੇ ਕੋਲੋਂ ਪ੍ਰਾਈਜ਼ ਵਧੀਆ ਲੱਗੇ ਨੇ ਜੀ ਪਹਿਲਾਂ ਸਾਢੇ ਚਾਰ ਲੱਖ ਦੇ, ਸਵਾ ਦੋ ਦੋ ਲੱਖ ਦੇ, ਦੋ ਦੋ ਲੱਖ ਦੇ, ਲੱਖ ਲੱਖ ਦੇ। ਕਈ ਕਸਟਮਰ ਸਾਡਿਆਂ ਨੂੰ ਇੱਕ ਬੰਦੇ ਨੂੰ ਦੋ ਦੋ ਪ੍ਰਾਈਜ਼ ਲੱਗੇ ਨੇ ਜੀ, ਜਿਵੇਂ ਲੱਖ ਲੱਖ ਦਾ ਦੋ ਦੋ ਵਾਰੀ ਪ੍ਰਾਈਜ਼ ਵੀ ਲੱਗਿਆ।
ਜੀ।
ਆ ਪਿੱਛੇ ਸਾਡੀ ਸਟਾਕਿਸਟ ਭਨੋਟ ਇੰਟਰਪ੍ਰਾਈਜ਼ਸ ਤੋਂ ਡੇਢ ਕਰੋੜ ਦਾ ਪ੍ਰਾਈਜ਼ ਲੱਗਿਆ ਜੀ। ਦੋ ਸੌ ਵਾਲੀ ਟਿਕਟ ਹੁਣ ਨਿਕਲੀ ਆ ਦੋ ਚਾਰ ਦਿਨਾਂ ਦੇ ਵਿੱਚ।
ਜੀ।
ਉਹਨਾਂ ਦੇ ਜ਼ਿਆਦਾਤਰ ਪ੍ਰਾਈਜ਼ ਲੱਗਦੇ ਨੇ ਜੀ ਭਨੋਟ ਇੰਟਰਪ੍ਰਾਈਜ਼ ਲੁਧਿਆਣਾ ਤੋਂ, ਉਹਨਾਂ ਤੋਂ ਅਸੀਂ ਮਾਲ ਲੈਂਦੇ ਹਾਂ। ਸਾਡੇ ਬਹੁਤ ਹੀ ਹਰਮਨ ਪਿਆਰੇ ਸਟਾਕਿਸਟ ਨੇ ਜੀ, ਅਸੀਂ ਉਹਨਾਂ ਤੋਂ ਮਾਲ ਲੈਂਦੇ ਹਾਂ ਜੀ।
ਅੱਛਾ ਜੀ, ਕਿਸ ਕਿਸ ਨਾਂ ਦੀ ਲਾਟਰੀ ਤੁਹਾਡੇ ਕੋਲੋਂ ਪਾਈ ਜਾਂਦੀ ਹੈਗੀ?
ਇੱਕ ਤਾਂ ਸਾਡੇ ਕੋਲੇ ਛੇ ਰੁਪਏ ਦੀ ਟਿਕਟ ਚੱਲਦੀ ਹੈ, ਜਿਹਦੇ ਵਿੱਚ ਇੱਕ ਕਰੋੜ ਦਾ ਪ੍ਰਾਈਜ਼ ਆ।
ਜੀ।
ਉਹ ਮਤਲਬ ਇੱਕ ਦਿਨ ਦੇ ਵਿੱਚ ਤਿੰਨ ਵਾਰੀ ਨਿਕਲਦੀ ਹੈ ਜੀ।
ਜੀ।
ਇੱਕ ਵਜੇ, ਛੇ ਵਜੇ, ਅੱਠ ਵਜੇ, ਉਹਦੇ ਤਿੰਨ ਡਰਾ ਨੇ, ਤਿੰਨਾਂ 'ਚ ਇੱਕ ਇੱਕ ਕਰੋੜ ਦਾ ਪ੍ਰਾਈਜ਼ ਆ ਪਹਿਲਾ।
ਜੀ।
ਅਤੇ ਉਹ ਵੀਹ ਟਿਕਟਾਂ ਦੀ ਕਾਪੀ ਸਟਾਰਟ ਆ ਜੀ। ਵੀਹ ਟਿਕਟਾਂ ਇੱਕ ਸੌ ਵੀਹ ਰੁਪਏ ਦੀਆਂ ਨੇ, ਪੱਚੀ ਡੇਢ ਸੌ ਦੀਆਂ, ਪੰਜਾਹ ਤਿੰਨ ਸੌ ਦੀਆਂ, ਸੌ ਟਿਕਟ ਦੀ ਕਾਪੀ ਛੇ ਸੌ ਦੀ। ਉਸ ਤੋਂ ਬਾਅਦ ਦੋ ਸੌ ਟਿਕਟ ਦੀ ਕਾਪੀ ਹੈ ਜੀ ਬਾਰਾਂ ਸੌ ਦੀ।
ਜੀ।
ਉਹ ਮਤਲਬ ਟਿਕਟਾਂ ਦੇ ਹਿਸਾਬ ਨਾਲ ਉਹਦੇ 'ਤੇ ਪ੍ਰਾਈਜ਼ ਮਿਲਦਾ, ਪਹਿਲਾ ਇਨਾਮ ਇੱਕ ਕਰੋੜ ਦਾ।
ਜੀ।
ਹਾਂਜੀ, ਉਹ ਤਿੰਨ ਟਾਈਮ ਖੁੱਲ੍ਹਦੀ ਹੈ ਜੀ ਦਿਨ ਦੇ ਵਿੱਚ।
ਜੀ।
ਹਾਂਜੀ।
ਅੱਛਾ ਤਰਸੇਮ ਸਿੰਘ ਜੀ, ਇਹ ਜੋ ਲਾਟਰੀਆਂ ਤੁਸੀਂ ਵੱਖ-ਵੱਖ ਕਿਸਮ ਦੀਆਂ ਰੱਖੀਆਂ ਗਈਆਂ ਨੇ, ਮਹਿੰਗੀ ਸਸਤੀ ਚ ਕੋਈ ਕਰੋੜ ਵਾਲੀ ਹੈ ਜਾਂ ਪੰਜਾਹ ਲੱਖ ਵਾਲੀ, ਇਹ ਸਰਕਾਰੀ ਹਨ ਜਾਂ ਪ੍ਰਾਈਵੇਟ?
ਇਹ ਸਾਰੀਆਂ ਸਰਕਾਰੀ ਲਾਟਰੀਆਂ ਨੇ ਜੀ, ਕੋਈ ਇਹਦੇ ਵਿੱਚ ਫਰਾਡ ਨਹੀਂ।
ਜੀ।
ਤੁਸੀਂ ਡਰਾ ਇਹ ਲਾਈਵ ਦੇਖ ਸਕਦੇ ਹੋ, ਨੈੱਟ ਤੋਂ ਕੱਢ ਕੇ ਸਾਰਾ ਚੈੱਕ ਕਰ ਸਕਦੇ ਹੋ। ਇਹ ਟਿਕਟਾਂ ਦੇ ਉੱਪਰ ਆ ਦੇਖੋ, ਕੋਈ ਵੀ ਟਿਕਟ ਤੁਸੀਂ ਲੈਂਦੇ ਹੋ, ਉਹਦੇ ਉੱਪਰ ਸਕੈਨਰ ਲੱਗਿਆ ਹੁੰਦਾ ਜੀ।
ਹਾਂਜੀ।
ਆਹ ਸਕੈਨਰ ਦੇ ਉੱਪਰ ਤੁਸੀਂ ਸਕੈਨ ਕਰ ਸਕਦੇ ਹੋ। ਜਦੋਂ ਤੁਸੀਂ ਇਹਨੂੰ ਸਕੈਨ ਕਰੋਗੇ, ਇਹਦੇ ਉੱਪਰੋਂ ਆਹੀ ਨੰਬਰ ਨਿਕਲਣਾ ਜੀ।
ਜੀ।
ਕੋਈ ਫਰਾਡ ਨਹੀਂ, ਸਾਡੇ ਕੋਲ ਪੱਕੇ ਬਿੱਲ ਨੇ।
ਜੀ।
ਤੇ ਇਹ ਸਕੈਨਰ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਟਿਕਟ, ਕਿਤੋਂ ਵੀ ਟਿਕਟ ਲੈਂਦੇ ਹੋ ਤਾਂ ਚੈੱਕ ਕਰ। ਅੱਜ ਕੱਲ੍ਹ ਨਕਲੀ ਟਿਕਟਾਂ ਵੀ ਵੇਚਦੇ ਨੇ ਜੀ ਕਈ, ਕਈ ਪਰਚੇ ਹੋਏ ਨੇ ਬੰਦੇ, ਕਈ ਫੜੇ ਵੀ ਗਏ ਨੇ, ਸੋ ਉਹਨਾਂ ਤੋਂ ਬਚ ਕੇ ਜੀ।
ਹਾਂਜੀ ਹਾਂਜੀ ਇਸੇ ਕਰਕੇ ਅਸੀਂ ਤੁਹਾਨੂੰ ਇਹ ਸਵਾਲ ਕਰ ਰਹੇ ਹਾਂ ਵੀ ਕੋਈ ਧੋਖਾ ਧੜੀ ਵਾਲਾ ਕੋਈ ਤੁਹਾਡੇ ਕੋਲੇ ਕੋਈ ਇੱਦਾਂ ਦਾ ਕੋਈ ਮਾਮਲਾ ਤਾਂ ਨਹੀਂ ਹੈ? ਬਿਲਕੁਲ ਇੱਕ ਨੰਬਰ ਦੇ ਵਿੱਚ ਤੁਹਾਡੇ ਕੋਲੋਂ ਟਿਕਟ ਮਿਲਦੀ ਹੈ?
ਹਾਂਜੀ, ਬਿਲਕੁਲ ਇੱਕ ਨੰਬਰ 'ਚ ਟਿਕਟ ਮਿਲਦੀ ਹੈ ਜੀ, ਸਾਡੀ ਫੁੱਲ ਗਾਰੰਟੀ ਆ। ਕੋਈ ਵੀ ਤੁਹਾਡਾ ਪ੍ਰਾਈਜ਼ ਲੱਗਦਾ ਤਾਂ ਸਾਡੀ ਪੇਮੈਂਟ ਦਿਵਾਉਣ ਦੀ ਸਾਡੀ ਜ਼ਿੰਮੇਵਾਰੀ ਹੈ ਜੀ।
ਜੀ।
ਬੇਫਿਕਰ ਹੋ ਕੇ ਟਿਕਟ ਪਾਓ ਸਾਡੇ ਕੋਲੋਂ ਜੀ। ਜੇ ਕੋਈ ਵੀਰ ਘਰੇ ਮੰਗਾਉਣੀ ਚਾਹੁੰਦਾ ਟਿਕਟ, ਉਹ ਵੀ ਸਾਨੂੰ ਕਾਲ ਕਰ ਸਕਦਾ ਜੀ। ਹੁਣ ਰੱਖੜੀ ਬੰਪਰ ਚੱਲਦਾ, ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਟਿਕਟ ਤੁਹਾਡੇ ਘਰ ਪਹੁੰਚ ਜਾਣੀ ਹੈ ਜੀ।
ਜੀ। ਅੱਛਾ ਤਰਸੇਮ ਸਿੰਘ ਜੀ, ਡੇਲੀ ਤੁਹਾਡੇ ਕੋਲੋਂ ਕਿੰਨੀ ਕੁ ਟਿਕਟ, ਲਗਭਗ ਕਿੰਨੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਟਿਕਟ ਖਰੀਦਣ ਲਈ, ਉਹਨਾਂ ਦਾ ਕੋਈ ਵੇਰਵਾ ਦੇ ਸਕਦੇ ਹੋ?
ਸਾਡੇ ਕੋਲੇ ਡੇਢ ਸੌ ਤੋਂ ਦੋ ਸੌ ਦੇ ਕਰੀਬ ਕਸਟਮਰ ਆਉਂਦਾ ਜੀ, ਜਿਹਦੇ ਵਿੱਚੋਂ ਲਗਭਗ ਵੀ ਪੰਜ ਦਸ ਦਾ ਪ੍ਰਾਈਜ਼ ਲੱਗਦੇ ਨੇ ਜੀ। ਕਿਸੇ ਨੂੰ ਪੰਜ ਹਜ਼ਾਰ ਲੱਗ ਗਿਆ, ਕਿਸੇ ਨੂੰ ਦੋ ਹਜ਼ਾਰ ਲੱਗ ਗਿਆ, ਕਿਸੇ ਨੂੰ ਪੱਚੀ ਹਜ਼ਾਰ ਲੱਗ ਗਿਆ, ਇੱਦਾਂ ਦੇ ਪ੍ਰਾਈਜ਼ ਨੇ।
ਜੀ।
ਇਹ ਕਈ ਮੈਨੂੰ ਕਾਲਾਂ ਆਉਂਦੀਆਂ ਨੇ ਬਾਹਰੋਂ ਜੀ। ਇੱਕ ਕਸਟਮਰ ਦਾ ਮੈਨੂੰ ਫੋਨ ਆਇਆ, ਉਹਨੇ ਕਿਤੋਂ ਟਿਕਟ ਪਾਈ ਅਤੇ ਉਹਨੂੰ ਪੱਚੀ ਹਜ਼ਾਰ ਦਾ ਪ੍ਰਾਈਜ਼ ਲੱਗਿਆ।
ਜੀ।
ਹੁਣ ਉਹਨੇ ਮੈਨੂੰ ਦੱਸਿਆ ਨਹੀਂ ਵੀ ਮੈਂ ਕਿੱਥੋਂ ਪਾਈ ਆ।
ਜੀ।
ਉਹ ਕਹਿੰਦਾ ਵੀ ਉਹ ਦੁਕਾਨਦਾਰ ਨੇ ਮੈਨੂੰ ਤਿੰਨ ਵਾਰੀ ਪੈਸੇ ਦਿੱਤੇ ਨੇ, ਪੱਚੀ ਹਜ਼ਾਰ ਰੁਪਈਆ ਤਿੰਨ ਵਾਰੀ ਕਰਕੇ। ਹਾਲਾਂਕਿ ਇਹਦਾ ਪ੍ਰਾਈਜ਼ ਨਾਲ ਦੀ ਨਾਲ ਪੇਮੈਂਟ ਹੁੰਦੀ ਹੈ ਜੀ ਇਹਦੀ, ਘੰਟਾ ਦੋ ਘੰਟੇ ਐਡਜਸਟ ਹੋ ਸਕਦੇ ਨੇ, ਲੇਕਿਨ ਜਦੋਂ ਤੁਹਾਡਾ ਪ੍ਰਾਈਜ਼ ਲੱਗ ਗਿਆ ਤੁਸੀਂ ਕਸਟਮਰ ਤੋਂ ਨਾਲ ਦੀ ਨਾਲ ਪੇਮੈਂਟ ਪ੍ਰਾਪਤ ਕਰ ਸਕਦੇ ਹੋ।
ਜੀ।
ਹਾਂਜੀ।
ਅੱਛਾ ਜੀ, ਇਹ ਜੋ ਡਰਾ ਦੀ ਪੇਮੈਂਟ ਹੈ ਤੁਹਾਡੇ ਕੋਲੋਂ ਇਸ਼ੂ ਕਰਵਾਈ ਜਾਂਦੀ ਹੈ ਜਾਂ ਅੱਗੇ ਸਰਕਾਰ ਵੱਲੋਂ ਉਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੁੰਦੀ ਹੈ?
ਦੇਖੋ, ਜਿਹੜਾ ਮਤਲਬ ਇੱਕ ਲੱਖ ਰੁਪਈਆ ਜਾਂ ਇੱਕ ਲੱਖ ਤੋਂ ਉੱਪਰ ਦਾ ਪ੍ਰਾਈਜ਼ ਲੱਗਦਾ, ਉਹ ਸਰਕਾਰ ਵੱਲੋਂ ਕਰਾਈ ਜਾਂਦੀ ਹੈ ਜੀ ਇਸ਼ੂ ਤੁਹਾਡੇ ਅਕਾਊਂਟ ਦੇ ਵਿੱਚ।
ਜੀ।
ਉਸ ਤੋਂ ਥੋੜ੍ਹਾ ਨੀਚੇ ਵਾਲਾ ਪ੍ਰਾਈਜ਼ ਨੱਬੇ ਹਜ਼ਾਰ ਲੱਗ ਗਿਆ, ਪੰਜਾਹ ਹਜ਼ਾਰ ਲੱਗ ਗਿਆ, ਪੱਚੀ ਹਜ਼ਾਰ ਲੱਗ ਗਿਆ, ਉਹ ਤੁਹਾਨੂੰ ਪੇਮੈਂਟ ਨਾਲ ਦੀ ਨਾਲ ਮਿਲਣੀ ਹੈ ਜੀ।
ਨਾਲ ਦੀ ਨਾਲ ਕੈਸ਼ ਮਿਲ?
ਬਿਲਕੁਲ ਨਾਲ ਦੀ ਨਾਲ ਕੈਸ਼ ਮਿਲੂਗਾ ਜੀ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜੇ ਵੀਰ ਮਤਲਬ ਤੁਹਾਨੂੰ ਉਲਝਾਉਂਦੇ ਨੇ ਪੇਮੈਂਟ ਦੇ ਵਿੱਚ, ਉਹ ਵੀਰ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਅਸੀਂ ਪੇਮੈਂਟ ਦਵਾਵਾਂਗੇ ਜੀ ਉਹਨਾਂ ਨੂੰ।
ਜੀ। ਅੱਛਾ, ਤੁਹਾਡੀ ਲੋਕੇਸ਼ਨ ਕੀ ਹੈ ਜੀ ਇੱਥੋਂ?
ਇਹ ਲੋਕੇਸ਼ਨ ਹੈਗੀ ਜੀ ਆਪਣੀ ਪਿੰਡ ਜੋਗੀ ਮਾਜਰਾ ਪੈਂਦਾ ਜੀ, ਮਲੇਰਕੋਟਲਾ ਤੋਂ ਲੁਧਿਆਣਾ ਰੋਡ 'ਤੇ ਕੁੱਪ ਕਲਾਂ ਪੈਂਦਾ, ਉੱਥੇ ਆਪਣਾ ਪਹਿਲਾਂ।
ਤੁਸੀਂ ਲਾਟਰੀ ਸਟਾਲ ਤੇ ਕਦੇ ਇਹਨਾਂ ਕੋਲੇ, ਤਰਸੇਮ ਜੀਆਂ ਕੋਲੇ ਲਾਟਰੀ ਪਾਈ ਜੀ?
ਬਹੁਤ ਵਾਰੀ ਪਾਈ ਆ।
ਹਾਂਜੀ, ਲੱਗਿਆ ਕੋਈ ਇਨਾਮ ਜੀ?
ਹੈਂ, ਲੱਗਿਆ ਇੱਕ ਦੋ ਵਾਰੀ। ਛੋਟਾ ਛੋਟਾ ਨਾਮ ਲੱਗਿਆ।
ਲੱਗਿਆ ਜੀ? ਕਿੰਨਾ ਲੱਗਿਆ ਜੀ?
ਲੱਗਿਆ ਮਤਲਬ ਛੇ ਹਜ਼ਾਰ ਦਾ, ਤਿੰਨ ਤਿੰਨ ਹਜ਼ਾਰ ਦਾ।
ਜੀ, ਛੇ ਹਜ਼ਾਰ, ਸੱਤਰ ਹਜ਼ਾਰ ਜੀ?
ਨਾ, ਤਿੰਨ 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 ਹਜ਼ਾਰ ਦਾ।
ਤਿੰਨ ਤਿੰਨ ਹਜ਼ਾਰ।
ਛੇ ਹਜ਼ਾਰ ਦਾ ਮਤਲਬ।
ਠੀਕ ਹੈ ਜੀ। ਸਾਡੇ ਨਾਲ ਵੀਰ ਮੌਜੂਦ ਨੇ ਜਿਨ੍ਹਾਂ ਨੂੰ ਕਿ ਲੱਖਾਂ ਦਾ ਇਨਾਮ ਨਿਕਲਿਆ ਤਰਸੇਮ ਜੀਆਂ ਦੇ ਸਟਾਲ ਦੇ ਵਿੱਚੋਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਾਜਦੀਪ ਜੀ, ਕੁੱਪ ਕਲਾਂ ਮੇਰੀ ਵਰਕਸ਼ਾਪ ਆ।
ਹਾਂਜੀ।
ਕਾਰ ਰਿਪੇਅਰ ਦੀ।
ਜੀ।
ਆ ਮੈਨੂੰ ਲੱਗਿਆ ਸੀ ਇਨਾਮ ਸਵਾ ਦੋ ਲੱਖ ਦਾ ਇਹਨਾਂ ਕੋਲ।
ਸਵਾ ਦੋ ਲੱਖ ਦਾ ਜੀ?
ਹਾਂਜੀ।
ਅੱਛਾ ਜੀ।
ਬਹੁਤ ਵਧੀਆ ਸਟਾਲ ਹੈ।
ਕਿੰਨਾ ਟਾਈਮ ਹੋ ਗਿਆ ਜੀ?
ਹੋ ਗਿਆ ਜੀ ਤਕਰੀਬਨ ਸਾਲ ਕੁ ਹੋ ਗਿਆ। ਹੁਣ ਵੀ ਪਾਉਣਾ, ਹੁਣ ਵੀ ਲੱਗ ਰਹੇ ਨੇ।
ਸਾਲ ਹੋ ਗਿਆ ਜੀ। ਹੁਣ ਵੀ ਲੱਗ ਰਹੇ ਨੇ ਜੀ?
ਹਾਂ, ਛੋਟੇ ਲੱਗ ਰਹੇ ਨੇ, ਕੋਈ ਜਿਵੇਂ ਤਿੰਨ ਹਜ਼ਾਰ ਦਾ ਲੱਗ ਗਿਆ ਜਾਂ ਹੋਰ ਲੱਗ ਗਿਆ, ਛੋਟੇ ਤਾਂ ਲੱਗੀ ਤੁਰੀ ਜਾਂਦੇ ਨੇ ਤਕਰੀਬਨ।
ਜੀ। ਜੀ। ਜੀ।
ਹਾਂਜੀ ਹਾਂਜੀ।
ਜਾਣੀ ਕਿ ਮੰਨਿਆ ਜਾਵੇ ਕਿ ਇਹਨਾਂ ਕੋਲੋਂ ਅਗਰ ਕੋਈ ਇਨਸਾਨ ਲਾਟਰੀ ਪਾਉਂਦਾ ਤਾਂ ਉਹ ਲੱਕੀ ਉਹਨਾਂ ਨੂੰ ਡਰਾ ਨਿਕਲ ਸਕਦਾ ਕਿਤੇ ਨਾ ਕਿਤੇ, ਮੰਨ ਲਓ ਵੀ ਉਹਨਾਂ ਦੀ ਕਿਸਮਤ ਜਾਗ ਸਕਦੀ ਹੈ ਇਹਨਾਂ ਕੋਲੋਂ।
ਦੇਖੋ ਜੀ, ਕਿਸਮਤ ਤਾਂ ਲੱਕੀ ਹੁੰਦੀ ਆ ਹਰੇਕ ਬੰਦੇ ਦੀ, ਕਿਸਮਤ ਤਾਂ ਅਜਮਾਉਣੀ ਚਾਹੀਦੀ ਆ ਬੰਦੇ ਨੂੰ।
ਜੀ। ਹਾਂਜੀ ਹਾਂਜੀ।
ਹਾਂ, ਪਾਉਣੀ ਚਾਹੀਦੀ ਆ, ਪਾ ਕੇ ਦੇਖ ਲੈਣੀ ਚਾਹੀਦੀ ਆ।
ਹਾਂਜੀ।
ਠੀਕ ਆ ਨੀ, ਉਹ ਵੀ ਆਪਾਂ ਖਰਚ ਕਰਦੇ ਆ ਕਿਸੇ ਪਾਸੇ, ਇੱਧਰ ਦੇਖ ਲਓ ਪੂਰੇ ਕਰਕੇ ਤੇ ਕੀ ਪਤਾ ਰੱਬ ਦੇ ਘਰ ਦਾ ਕਰਦਾ ਲੱਗ ਜਾਵੇ।
ਜੀ। ਹਾਂਜੀ। ਤੁਸੀਂ ਕਿੰਨੇ ਸਮੇਂ ਤੋਂ ਪਾਉਂਦੇ ਆ ਰਹੇ ਹੋ ਲਾਟਰੀ?
ਮੈਂ ਤਾਂ ਬਹੁਤ ਚਿਰ ਤੋਂ ਪਾ ਰਿਹਾ ਨੇ, ਜਿੱਦੇ ਨੇ ਸਟਾਲ ਲਾਈ ਆ ਜੱਦਾਂ ਮੈਂ ਇਹਦੇ ਕੋਲੇ ਪਾ ਰਿਹਾ ਤਕਰੀਬਨ।
ਜੀ। ਜੀ, ਲਗਭਗ ਪੰਜ ਸੱਤ ਸਾਲ ਤੋਂ, ਦਸ ਸਾਲ ਤੋਂ।
ਹਾਂ, ਨਹੀਂ, ਉਦੋਂ ਵੱਧ ਟਾਈਮ ਹੋ ਗਿਆ ਮੈਨੂੰ ਪਾਉਂਦੇ ਨੂੰ।
ਜ਼ਿਆਦਾ ਟਾਈਮ ਹੋ ਗਿਆ ਜੀ।
ਹਾਂ ਹਾਂ, ਪਰ ਜਦੋਂ ਤੋਂ ਇਹਨੇ ਸਟਾਲ ਲਾਈ ਆ ਮੁੰਡੇ ਨੇ, ਜਦ ਦਾ ਹੀ ਇਹਦੇ ਕੋਲ ਪਾ ਰਿਹਾ।
ਜੀ। ਜੀ।
ਹਾਂਜੀ, ਬਹੁਤ ਵਧੀਆ ਕੰਮ ਵੀਰ ਦਾ, ਬਹੁਤ ਸੋਹਣਾ ਕੰਮ ਇਹਦਾ।
ਜੀ। ਜੀ। ਨਾਮ ਆ ਜੀ ਤੁਹਾਡਾ?
ਸਾਡਾ ਨਾਮ ਸੋਹਣ ਸਿੰਘ ਹੈ ਜੀ,
ਸੋਹਣ ਸਿੰਘ ਜੀ। ਕੀ ਕਿਹੜਾ ਪਿੰਡ ਹੈ ਜੀ?
ਜੋਗੀ ਮਾਜਰਾ ਪਿੰਡ ਆ ਜੀ ਸਾਡਾ।
ਅੱਛਾ ਜੀ। ਸੋਹਣ ਸਿੰਘ ਜੀ, ਜੇ ਉਹ ਅੱਜ ਅ, ਤੁਸੀਂ ਪਹੁੰਚੇ ਹੋ ਮਹੂਰਤ ਤੇ ਕੈਫੇ ਆਪਣੇ ਤਰਸੇਮ ਲਾਲ ਜੀ ਦੇ, ਕੀ ਕਹਿਣਾ ਚਾਹੋਗੇ ਜੋ ਲਾਟਰੀ ਸਟਾਲ ਖੋਲ੍ਹੀ ਗਈ ਹੈ ਇਹਨਾਂ ਵੱਲੋਂ?
ਹਾਂਜੀ ਹਾਂਜੀ। ਤਰ ਇਹ ਬਹੁਤ ਵਧੀਆ ਉਪਰਾਲਾ ਜੀ ਇਹ ਬੇਟੇ ਦਾ, ਤਰਸੇਮ ਸਿੰਘ ਦਾ।
ਹਾਂਜੀ। ਹਾਂਜੀ।
ਤੇ ਪਹਿਲਾਂ ਵੀ ਇਹ ਬਹੁਤ ਚਿਰ ਤੋਂ ਕੰਮ ਕਰ ਰਿਹਾ ਇਹ, ਤੇ ਹੁਣ ਇਹਨੇ ਜਿਹੜਾ ਆਪਣਾ ਆਫਿਸ ਹੈ ਉਹ ਪਿੰਡ ਜੋਗੀ ਮਾਜਰੇ ਬਣਾਇਆ।
ਹਾਂਜੀ। ਹਾਂਜੀ। ਜੀ।
ਪਹਿਲਾਂ ਸਟਾਲ ਇਹਨੇ ਕੁੱਪ ਅੱਡੇ 'ਚ ਰੱਖਿਆ ਤੇ ਉੱਥੇ ਵੀ ਇਹਦਾ ਮੌਜੂਦ ਆ।
ਜੀ। ਜੀ।
ਹੁਣ ਇਹਨੇ ਪਿੰਡ ਦੀ ਹੁਣ ਆਉਣ ਜਾਣ ਕਰਕੇ ਵੀ ਹੁਣ ਜਿਵੇਂ ਇੱਥੇ ਕਈ ਵਾਰੀ ਆ, ਹੁਣ ਇੱਥੇ ਮਾਈਆਂ ਉੱਥੇ ਜਾਣ ਦੀ ਉਹ ਕਰਦੀਆਂ ਨੇ, ਮਾਈਆਂ ਦੇ ਵੀ ਮਨ 'ਚ ਹੁੰਦਾ ਵੀ ਅਸੀਂ ਟਿਕਟ ਪਾਈਏ ਜਾਂ ਉਹ ਕਹੀਏ ਵੀ ਕਿਸਮਤ ਅਜਮਾਉਣ ਦਾ।
ਜੀ। ਹਾਂਜੀ। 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 ਹਾਂਜੀ।
ਉਹ ਇਸ ਕਰਕੇ ਫਿਰ ਇਹ ਜਿਹੜਾ ਆਫਿਸ ਆ ਹੁਣ ਇੱਥੇ ਘਰੇ ਬਣਾ ਬਣਾ ਲਿਆ ਇਹਨਾਂ ਨੇ।
ਜੀ।
ਜਾਣੀ ਬਹੁਤ ਵਧੀਆ ਬੇਟੇ ਦਾ ਉਪਰਾਲਾ ਇਹ, ਬਹੁਤ ਵਧੀਆ।
ਜੀ। ਤੁਸੀਂ ਵੀ ਲਾਟਰੀ ਪਾਉਂਦੇ ਹੋ?
ਹਾਂਜੀ, ਪਾਈ ਇੱਕ ਦੋ ਵਾਰੀ ਅਸੀਂ ਪਾਈ ਹੈ।
ਹਾਂਜੀ, ਕੀ ਤੁਹਾਨੂੰ ਕੀ ਰਿਜ਼ਲਟ ਮਿਲਿਆ ਜੀ?
ਰਿਜ਼ਲਟ ਬਹੁਤ ਵਧੀਆ ਜੀ ਇਹਦਾ, ਬਹੁਤ ਵਧੀਆ, ਬਹੁਤ ਵਧੀਆ ਇਹਦੇ ਰਿਜ਼ਲਟ ਆਏ ਨੇ।
ਠੀਕ ਹੈ ਜੀ। ਜੀ।
ਤੇ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਵਿੱਚ ਕਈ ਵਾਰੀ ਕਿਸੇ ਦਾ ਲੱਖ ਦਾ, ਕਿਸੇ ਦਾ ਦੋ ਲੱਖ ਦਾ, ਕਈ ਕਈ ਮਤਲਬ ਇਹਦੇ ਲੱਗੇ ਆ।
ਜੀ। ਜੀ।
ਹੁਣ ਸਾਡੇ ਇੱਕ ਪਿੱਛੇ ਜੇ ਹੋਇਆ ਥੋੜ੍ਹਾ ਜਿਹਾ ਪੁਲਿਸ ਮੁਲਾਜ਼ਮ ਸੀ, ਕਿਹੜੀ ਜਗ੍ਹਾ ਦਾ ਸੀ ਮੈਂ ਭੁੱਲ ਗਿਆ ਉਹ ਕਿਹੜਾ ਪਿੰਡ ਸੀ, ਤੇ ਖੰਨੇ ਕੋਲੇ ਪਿੰਡ ਸੀ ਉਹਦਾ ਕੋਈ, ਉਹਦਾ ਬਹੁਤ ਵਧੀਆ ਇਨਾਮ ਲੱਗਿਆ।
ਜੀ। ਜੀ। ਜੀ।
ਹੋਰ ਬਹੁਤ ਲੱਗੇ ਇੱਥੇ, ਮਲੇਰਕੋਟਲੇ ਲੱਗਿਆ, ਕੁੱਪ ਖੁਰਦ ਦੇ ਵਿੱਚ ਲੱਗਿਆ, ਬਹੁਤ ਜਾਣੀ ਇਨਾਮ ਵਧੀਆ ਇਹਨਾਂ ਦਾ ਰਿਜ਼ਲਟ ਆ, ਬਹੁਤ ਵਧੀਆ ਉਹ ਆ।
ਜੀ। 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 ਦੇਖਿਆ ਜਾਵੇ ਕਿਤੇ ਨਾ ਕਿਤੇ ਜਾਣੀ ਕਿ ਇਹਨਾਂ ਦੇ ਕੈਫੇ ਤੋਂ ਅਗਰ ਕੋਈ ਵੀ ਇਨਸਾਨ ਲਾਟਰੀ ਖਰੀਦਦਾ ਤਾਂ ਕਿਸੇ ਨਾ ਕਿਸੇ ਦੀ ਕਿਸਮਤ ਜਾਗਦੀ ਹੈ ਜੀ।
ਜਾਗ ਕਿਸਮਤ ਜਾਗ ਜੀ, ਬਹੁਤ ਵਧੀਆ ਉਹ, ਬਹੁਤ ਵਧੀਆ ਹੈ।
ਜੀ। ਜੀ।
ਬਾਕੀ ਕੋਈ ਫਰਾਡ ਨਹੀਂ, ਕੋਈ ਉਹ ਨਹੀਂ ਹੈਗਾ, ਬਹੁਤ ਵਧੀਆ ਜਾਣੀ ਇਹਨਾਂ ਦੀ ਇੱਕ ਨੰਬਰ ਦੇ ਵਿੱਚ ਕੰਮ ਹੈ ਇਹ।
ਜੀ, ਇੱਕ ਇੱਕ ਨੰਬਰ 'ਚ ਕੰਮ ਕਰਦੇ ਜੀ। ਜੀ, ਇਹ ਲਾਟਰੀ ਸਟਾਲ ਜੋ ਹੈਗੀ ਹੈ ਸਰਕਾਰ ਦੇ ਵੱਲੋਂ ਮਾਨਤਾ ਪ੍ਰਾਪਤ ਹੈ ਜੀ?
ਹਾਂ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਕੋਈ ਉਹ ਨਹੀਂ ਵੀ ਕੋਈ ਆਮ ਕਿਸੇ ਕੋਈ ਠੇਕੇਦਾਰ ਦੀ ਜਾਂ ਕੋਈ ਉਹ ਆ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ।
ਠੀਕ। ਜੀ। ਜੀ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਹਾਂਜੀ, ਜਗਤਾਰ ਸਿੰਘ।
ਜਗਤਾਰ ਸਿੰਘ, ਰਾਮਗੜ੍ਹ ਸਰਦਾਰਾਂ ਜੀ।
ਕਿਹੜਾ ਪਿੰਡ ਹੈ ਜੀ? ਅੱਛਾ ਜੀ, ਤੁਸੀਂ ਪਹੁੰਚੇ ਹੋ, ਲਾਟਰੀ ਪਾ ਰਹੇ ਹੋ ਆਪਣੇ ਤਰਸੇਮ ਜੀਆਂ ਕੋਲੇ, ਕੀ ਕਹਿਣਾ ਚਾਹੋਗੇ?
ਉਹ ਨਹੀਂ, ਇਹ ਤਰਸੇਮ ਜੀ ਆਪਣੇ ਅੱਜ ਇਹਨਾਂ ਦਾ ਉਦਘਾਟਨ ਕੀਤਾ ਇੱਥੇ ਲਾਟਰੀ ਸ਼ੌਪ ਦਾ, ਅਤੇ ਉਹਦੇ ਇਹਨਾਂ ਨੇ ਆਪਾਂ ਨੂੰ ਸੱਦਾ ਦਿੱਤਾ ਸੀਗਾ ਆਪਣੇ ਮਿੱਤਰ ਨੇ।
ਹਾਂਜੀ। ਜੀ। ਜੀ।
ਨਾਮ ਬਹੁਤ ਬੰਦੇ ਨੂੰ ਨਿਕਲਦੇ ਨੇ, ਆਹ ਫੋਟੋਆਂ ਵੀ ਲੱਗੀਆਂ ਹੋਈਆਂ ਨੇ।
ਜੀ। ਜੀ।
ਚਲੋ ਅਸੀਂ ਕਿਹਾ ਆਪਾਂ ਵੀ ਕਿਸਮਤ ਅਜ਼ਮਾ ਕੇ ਦੇਖ ਲੈਂਦੇ ਹਾਂ।
ਜੀ, ਅ, ਪਹਿਲਾਂ ਵੀ ਕਦੀ ਪਾਈ ਹੈ ਤੁਸੀਂ?
ਹਾਂ ਜੀ, ਕਈ ਵਾਰੀ ਪਾਈ ਹੈ ਪਹਿਲਾਂ ਵੀ।
ਜੀ, ਕਿੱਦਾਂ ਦਾ ਰਿਜ਼ਲਟ ਮਿਲਿਆ ਤੁਹਾਨੂੰ?
ਰਿਜ਼ਲਟ ਇਹ ਤਾਂ ਕਿਸਮਤ ਢਿੱਲੀ ਚੱਲਦੀ ਆ।
ਅੱਛਾ ਜੀ, ਚਲੋ ਠੀਕ, ਧੰਨਵਾਦ।
ਹੂੰ।
ਹਾਂਜੀ ਭੈਣੇ।
ਇਹ ਮੇਰਾ ਭਰਾ, ਮੈਂ ਕਹਿੰਦੀ ਹਾਂ ਬਹੁਤ ਬਹੁਤ ਤਰੱਕੀ ਹੋਵੇ ਇਹਨਾਂ ਨੂੰ।
ਹਾਂਜੀ।
ਮੈਨੂੰ ਬਹੁਤ ਖੁਸ਼ੀ ਹੋਈ ਇਹਨਾਂ ਦੀ।
ਜੀ।
ਇਹਨਾਂ ਦਾ ਮਕਾਨ ਦੇਖ ਕੇ, ਇਹਨਾਂ ਨੂੰ ਦੇਖ ਕੇ ਖੁਸ਼, ਮੈਂ ਬਹੁਤ ਖੁਸ਼ ਹਾਂ।
ਜੀ, ਅੱਛਾ ਜੀ, ਇਹਨਾਂ ਕੋਲੋਂ ਲੋਕ ਦੂਰੋਂ ਦੂਰੋਂ ਲਾਟਰੀ ਪਾਉਣ ਆਉਂਦੇ ਹਨ।
ਹਾਂਜੀ।
ਉਹਨਾਂ ਨੂੰ ਚੰਗੇ ਰਿਜ਼ਲਟ ਵੀ ਮਿਲਦੇ ਹਨ, ਤੁਹਾਨੂੰ ਕਿਵੇਂ ਲੱਗਦਾ?
ਵਧੀਆ ਲੱਗਦਾ ਜੀ, ਅਸੀਂ ਵੀ ਪਾਉਂਦੇ ਹਾਂ, ਸਾਨੂੰ ਵੀ ਵਧੀਆ ਲੱਗਦਾ।
ਠੀਕ ਲ ਤੁਸੀਂ ਵੀ ਪਾਉਂਦੇ ਹੋ ਜੀ?
ਹਾਂ।
ਤੁਹਾਨੂੰ ਕਦੀ ਲੱਗਿਆ?
ਹਾਂ, ਵਧੀਆ ਲੱਗਿਆ ਸਾਨੂੰ।
ਅੱਛਾ ਜੀ, ਕਿੰਨੇ ਲੱਖ ਦਾ ਲੱਗਿਆ, ਕੀ ਲੱਗਿਆ?
ਸਾਨੂੰ ਇੱਦਾਂ ਲੱਗਿਆ ਸਾਡਾ ਭਰਾ, ਜਦੋਂ ਅਸੀਂ ਇਹਨੂੰ ਦੇਖ ਲੈਂਦੇ ਹਾਂ, ਇਹਦੀ ਤਰੱਕੀ ਹੁੰਦੀ, ਸਾਨੂੰ ਸਾਡੇ ਭਰਾ ਦੀ ਬਹੁਤ ਖੁਸ਼ੀ ਹੁੰਦੀ।
ਹਾਂਜੀ। ਠੀਕ ਹੈ। ਨਹੀਂ, ਤੁਹਾਨੂੰ ਨੰਬਰ ਲੱਗਿਆ ਕੋਈ ਲਾਟਰੀ ਦਾ?
ਨਹੀਂ, ਨੰਬਰ ਤਾਂ ਹਾਲੇ ਲੱਗਿਆ ਨਹੀਂ ਹੈਗਾ।
ਅੱਛਾ ਜੀ।
ਆਪਾਂ ਪਾਈ ਬਹੁਤ ਵੇਰ।
ਠੀਕ। ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਹਾਂ ਭਾਈ ਤਰੱਕੀ ਕਰੇ ਸਾਡਾ ਬੱਚਾ, ਵਧੀਆ ਕੰਮ ਚਲਾਵੇ ਪਰਮਾਤਮਾ ਇਹਦਾ।
ਜੀ। ਜੀ।
ਸਾਨੂੰ ਤਾਂ ਬਹੁਤ ਖੁਸ਼ੀ ਆ ਭਾਈ।
ਤੁਸੀਂ ਲਾਟਰੀ ਪਾਈ ਮਾਤਾ ਜੀ ਕਦੀ?
ਮੇਰੇ ਮੁੰਡਿਆਂ ਨੇ ਪਾਈ ਆ ਭਾਈ, ਮੁੰਡਿਆਂ ਨੇ ਪਾਈ ਆ ਪਹਿਲਾਂ।
ਹਾਂਜੀ। ਮੁੰਡਿਆਂ ਨੇ ਪਾਈ ਹੈ ਜੀ, ਉਹਨਾਂ ਦਾ ਲੱਗਿਆ ਜੀ ਇਨਾਮ?
ਹਾਂ। ਹਾਂ, ਉਹਨਾਂ ਦਾ ਲੱਗਿਆ ਭਾਈ ਇੱਕ ਦੋ ਵਾਰੀ ਲੱਗਿਆ ਪੁੱਤ ਨਾ।
ਜੀ। ਕਿੰਨਾ ਇਨਾਮ ਲੱਗਿਆ ਜੀ ਉਹਨਾਂ ਦਾ?
ਉਹਨਾਂ ਦਾ ਲੱਗਿਆ ਸੀ ਭਾਈ ਚੌਵੀ ਚੌਵੀ ਪੱਚੀ ਸੌ ਰੁਪਈਆ ਲੱਗਿਆ।
ਹਾਂਜੀ,
ਆਇਆ।
ਚੌਵੀ ਪੱਚੀ ਹਜ਼ਾਰ, ਠੀਕ।
ਹਾਂ, ਪੱਚੀ ਸੌ।